ਲੁਧਿਆਣਾ ਪੁਲਿਸ ਨੇ ਆਪਰੇਸ਼ਨ ਕਾਸ਼ੋ ਤਹਿਤ ਚਲਾਇਆ ਸਰਚ ਅਭਿਆਨ, ਕਿਹਾ ਕਿ ਹੁਣ ਤੱਕ 25 ਬੰਦਿਆਂ ਨੂੰ ਕੀਤਾ ਗਿਆ ਗ੍ਰਿਫਤਾਰ। ਇਨਲੀਗਲ ਤਰੀਕੇ ਨਾਲ ਬਣਾਈਆਂ ਪ੍ਰਾਪਰਟੀਆਂ ਤੇ ਵੀ ਕਾਰਵਾਈ ਦੀ ਕਹੀ ਗੱਲ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਆਪਰੇਸ਼ਨ ਕਾਸੋ ਤਹਿਤ ਪੁਲਿਸ ਨੇ ਅੰਬੇਦਕਰ ਨਗਰ ਦੇ ਵਿੱਚ ਸਰਚ ਅਭਿਆਨ ਚਲਾਇਆ। ਉਧਰ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਹਿਲ ਦੀ ਅਗਵਾਈ ਦੇ ਵਿੱਚ ਇਹ ਸਰਚ ਅਭਿਆਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਨੇ ਜਿੱਥੇ ਘਰਾਂ ਦੇ ਵਿੱਚ ਵੜ ਕੇ ਚੈਕਿੰਗ ਕੀਤੀ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਕਿਹੜੀ-ਕਿਹੜੀ ਨਸ਼ੇ ਦੀ ਸਮੱਗਰੀ ਬਰਾਮਦ ਹੋਈ ਹੈ, ਇਸ ਬਾਰੇ ਹਾਲੇ ਬਾਅਦ ਵਿੱਚ ਖੁਲਾਸਾ ਕੀਤਾ ਜਾਵੇਗਾ। ਉਧਰ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਹੁਣ ਤੱਕ 25 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਆਓ ਸੁਣਦੇ ਹਾਂ।
ਤੇ ਅਲੱਗ-ਅਲੱਗ ਥਾਵਾਂ ਤੇ ਸਰਚ ਕਰਾਈ ਹੈ। ਜਿਹੜਾ ਡਿਵੀਜ਼ਨ 4 ਹੈ, ਸਾਹਨੇਵਾਲ ਹੈ, ਦੁੱਗਰੀ ਹੈ, ਇੱਥੇ ਜਿਹੜਾ ਧੱਕਾ ਕਲੋਨੀ ਹੈ ਮਾਡਲ ਟਾਊਨ ਏਰੀਆ 'ਚ, ਇੱਥੇ ਅਸੀਂ ਕਾਸੋ ਆਪਰੇਸ਼ਨ ਚਲਾਇਆ। ਉਹ ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਤਕਰੀਬਨ 25 ਬੰਦੇ ਅਸੀਂ ਰਾਉਂਡ ਅਪ ਕੀਤੇ ਹੈਗੇ। ਹਜੇ ਤੱਕ ਅਸੀਂ 6 FIR registered ਕੀਤੀ ਹੈ ਐਂਡ ਬਣਦੀ ਕਾਰਵਾਈ ਅਸੀਂ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਰ ਰਹੇ ਹਾਂ।
ਸਰ, ਕੋਈ ਬਰਾਮਦਗੀ ਵੀ ਹੋਈ ਹੈ?
ਜੀ ਬਿਲਕੁਲ, ਉਹ ਡਿਟੇਲ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ ਟਾਈਮ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਕਾਰਵਾਈ ਦੀ ਗੱਲ ਆ ਰਹੀ ਹੈ ਮਰਾਡੇ ਇਲਾਕੇ ਦੇ ਵਿੱਚ?
ਦੇਖੋ, ਬਿਲਕੁਲ ਅਸੀਂ ਉਸ ਜਿਹੜਾ ਸਾਰਾ ਏਰੀਆ ਉਹ ਆਇਡੈਂਟੀਫਾਈ ਕੀਤਾ ਹੋਇਆ ਹੈ। ਲੋਕਾਂ ਦੇ ਨਾਲ ਅਸੀਂ ਸਾਰੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ, ਲੋਕ ਸਾਨੂੰ ਇਨਫੋਰਮੇਸ਼ਨ ਦੇ ਰਹੇ ਹੈ। ਅਸੀਂ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਪੰਜਾਬ ਪੁਲਿਸ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਸਰ, ਕੁਝ ਐਡਿਕਟਡ ਬੰਦੇ ਵੀ ਮਿਲ ਰਹੇ ਨੇ ਜਿਹੜੇ ਨਸ਼ਾ ਕਰਦੇ ਨੇ।
ਜਿਹੜੇ ਇਹੋ ਜਿਹੇ ਕੋਈ ਬੰਦੇ, ਉਹਨਾਂ ਨੂੰ ਅਸੀਂ ਟਾਈਮਲੀ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ ਜਾਂ ਜਿਹੜੇ ਉੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਰਹੇ ਹਾਂ ਪੁਲਿਸ ਦੀ ਮਦਦ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਬੰਦੇ ਇਹ ਮਤਲਬ ਇਹਨਾਂ ਨੂੰ ਇਸ ਤੋਂ ਬਾਹਰ ਕੱਢ ਸਕੀਏ, ਖਾਸ ਕਰਕੇ ਜਿਹੜੇ ਐਡਿਕਸ਼ਨ ਹੈ, ਜਿਹੜੀ ਨਵੀਂ ਉਮਰ ਹੈ, 1520 ਸਾਲ ਦੇ ਮੁੰਡੇ ਜਿਹੜੇ ਹੈਗੇ, ਐਂਡ ਜਿਹੜੇ ਵਪਾਰੀ ਹੈਗੇ ਇਸ ਚੀਜ਼ ਦੇ, ਉਹਨਾਂ ਨੂੰ ਬਖਸ਼ਿਆ ਨਾ ਜਾਵੇ।
ਸਰ, ਪੰਜਾਬ ਸਰਕਾਰ ਵੱਲੋਂ 3 ਮਹੀਨੇ ਦਾ ਸਮਾਂ ਦਿੱਤਾ ਗਿਆ, ਲੱਗਦਾ ਵੀ 3 ਮਹੀਨੇ ਚ ਸਫਾਇਆ ਹੋ ਜਾਏਗਾ?
ਸਰ, ਹੁਣ ਤੱਕ ਕਿੰਨੇ
ਤੁਹਾਨੂੰ ਇਹ ਬਹੁਤ 3 ਮਹੀਨੇ ਤੋਂ ਪਹਿਲੇ ਵੀ ਇਹ ਰਿਜ਼ਲਟ ਆਉਣਾ, ਤੁਹਾਨੂੰ ਰਿਜ਼ਲਟ ਤੁਹਾਨੂੰ ਹੁਣੇ ਦਿਖਣੇ ਲੱਗਿਆ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਹੜਾ ਹੁਣ ਇਹਨਾਂ ਦੀ ਜਿਹੜੀ ਪ੍ਰੋਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਜਾਂ ਜਿੱਥੇ ਕੋਈ ਇਹਨਾਂ ਦੀ ਮਤਲਬ ਇਹਦਾ ਇਲੀਗਲ ਇਹਨਾਂ ਨੇ ਪ੍ਰੋਪਰਟੀ ਬਣਾਈ ਹੈ, ਹੁਣ ਅਸੀਂ ਉਸ ਤੇ ਵੀ ਜਾ ਰਹੇ ਹਾਂ ਐਂਡ ਤੁਹਾਨੂੰ ਬਹੁਤ ਜਲਦੀ 3 ਮਹੀਨੇ ਤੋਂ ਵੀ ਪਹਿਲਾਂ ਤੁਹਾਨੂੰ ਰਿਜ਼ਲਟ ਆ ਜਾਊਗਾ ਜੀ।
ਤੇ ਸਰ, ਕੋਈ ਪਾਰਟਿਕੂਲਰ ਏਰੀਆ ਵੀ ਫਾਊਂਡ
ਸਰ, ਟੋਟਲ ਹੁਣ ਤੱਕ ਕਿੰਨੇ ਕੁ ਬੰਦੇ ਸਰ ਜਿਹੜੇ ਫੜੇ ਗਏ ਆ, ਕਿਹਾ ਜਾ ਸਕਦਾ?
ਨਹੀਂ, ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਤਕਰੀਬਨ ਅਸੀਂ 25 ਬੰਦੇ ਅਰੈਸਟ ਕੀਤੇ ਹੈ ਐਂਡ ਆਣੇ ਵਾਲੇ ਟਾਈਮ ਇਹ ਜ਼ਿਆਦਾ ਹੋਰ ਮਤਲਬ ਅਰੈਸਟਾਂ ਹੋਈਆਂ।
ਸਰ, ਕੋਈ
Thank you.
ਕੀ ਤਾੜਨਾ ਕੀ ਹੈ ਸਰ, ਤਾੜਨਾ ਕੀ ਹੈ?
ਪਾਰਟਿਕੂਲਰ ਏਰੀਆ ਵੀ ਫਾਊਂਡਡ ਕੀਤੇ ਗਏ ਨੇ?
ਜਿਹੜੇ ਕਰ ਰਹੇ ਨੇ ਨਸ਼ਾ, ਉਹਨਾਂ ਨੂੰ ਕੀ ਚੇਤਾਵਨੀ ਹੈ?
ਨਹੀਂ, ਤਾੜਨਾ ਇਹੀ ਹੈ ਕਿ ਤੁਸੀਂ ਹੁਣ ਬਚ ਨਹੀਂ ਸਕਦੇ ਐਂਡ ਤੁਸੀਂ ਲੋਕਾਂ ਦਾ ਜਿਹੜਾ ਹੈਗਾ ਯੂਥ ਦਾ ਫਿਊਚਰ ਖਰਾਬ ਨਹੀਂ ਕਰ ਸਕਦੇ। ਜਾਂ ਤਾਂ ਤੁਸੀਂ ਸੁਧਰ ਜਾਓ, ਵਰਨਾ ਤੁਸੀਂ ਸਾਰਿਆਂ ਜੇਲ੍ਹ ਜਾਣਾ ਪੈਣਾ।
ਸਰ,
ਐਂਡ ਜਿਹੜੀ ਵੀ ਤੁਸੀਂ ਲੀਗਲ ਇਲੀਗਲ ਜਿਹੜਾ ਤੁਸੀਂ ਪ੍ਰੋਪਰਟੀ ਬਣਾਉਂਦੇ ਹੋ, ਉਹ ਸਾਰੀ ਕੀ ਸਾਰੀ ਸਰਕਾਰ ਜ਼ਬਤ ਕਰਵਾਵਾਂਗੇ ਜੀ।
ਕੋਈ ਪਾਰਟਿਕੂਲਰ ਏਰੀਆ ਵੀ ਕੀਤੇ ਗਏ ਨੇ ਫਾਊਂਡਡ ਵਗੈਰਾ?
ਨਹੀਂ, ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰ ਰਹੇ ਹੈ ਐਂਡ ਉਸ ਇਨਫੋਰਮੇਸ਼ਨ ਬੇਸ 'ਤੇ ਜਾਂ ਸਾਡੀ ਆਪਣੀ ਇੰਟੈਲੀਜੈਂਸ ਦੀ ਰਿਪੋਰਟ ਤੇ ਸਾਨੂੰ ਪਤਾ ਹੀ ਹੁੰਦਾ ਤਕਰੀਬਨ ਕਿੱਥੇ ਕਿੱਥੇ ਕਰਦੇ ਆ, ਅਸੀਂ ਸਖਤ ਤੋਂ ਸਖਤ ਉੱਥੇ ਕਾਰਵਾਈ ਕਰ ਰਹੇ ਹਾਂ।
ਸਰ, ਹੁਣ ਤੱਕ ਕੋਈ ਇੱਦਾਂ ਦਾ ਏਰੀਆ ਆਇਆ ਹੋਊਗਾ ਲੁਧਿਆਣਾ ਦਾ ਜਿੱਥੇ ਪ੍ਰਮੁੱਖ ਜ਼ਿਆਦਾ ਹੋਇਆ?
ਨਹੀਂ, ਤੁਸੀਂ ਦੇਖਿਆ ਹੋਣਾ ਅਸੀਂ ਅੱਜ ਜਿਵੇਂ ਧੱਕਾ ਕਲੋਨੀ ਅਸੀਂ ਕਰ ਰਹੇ ਹਾਂ, ਉਸ ਤੋਂ ਇਲਾਵਾ ਸਾਹਨੇਵਾਲ ਹੈ, ਦੁੱਗਰੀ ਹੈ, ਪਾਕਟ ਜਿਹੜੀ ਵੀ ਪਾਕਟ ਹੈਗੀ ਹੈ, ਕੁਝ ਪਿੰਡ ਹੈਗੇ ਆ, ਜਿਵੇਂ ਲਾਡੋਵਾਲ ਦਾ ਪਿੰਡ ਸੀਗਾ, ਉੱਥੇ ਅਸੀਂ ਕਾਰਵਾਈ ਕੀਤੀ ਹੈਗੀ ਹੈ। ਅਸੀਂ ਸਾਰੀ ਪਾਕਟ ਆਇਡੈਂਟੀਫਾਈ ਕਰਕੇ ਉਹਨਾਂ ਤੇ ਹੀ ਸਾਰੇ ਫੋਕਸ ਕਰ।
ਸਰ, ਘੋੜਾ ਕਲੋਨੀ ਬੜੀ ਮਸ਼ਹੂਰ ਹੈ ਆਪਣੇ ਲੁਧਿਆਣੇ ਦੇ ਵਿੱਚ।
ਤੁਸੀਂ ਦੇਖਿਆ ਹੋਣਾ ਘੋੜਾ ਕਲੋਨੀ ਅਸੀਂ ਕੱਲ੍ਹ ਵੀ ਚਾਰ ਅਰੈਸਟ ਉੱਥੇ ਕੀਤੀ ਹੈਗੀ ਹੈ ਐਂਡ ਉੱਥੇ ਅਸੀਂ ਇੱਕ ਡੈਮੋਲਿਸ਼ ਵੀ ਕਰਵਾਈ ਹੈਗੀ। ਅਸੀਂ ਬਿਲਕੁਲ ਵੀ ਕੋਈ ਇਹੋ ਜਿਹਾ ਜਿਹਨੇ ਵੀ ਕੋਈ ਇਲੀਗਲ ਪ੍ਰਾਪਰਟੀ ਬਣਾਈ ਹੈ ਡਰੱਗ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ।
ਸੋ ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਹੁਣ ਪੁਲਿਸ ਲਗਾਤਾਰ ਸਰਗਰਮ ਆ, ਜਿਹਦੇ ਚੱਲਦੇ ਹੁਣ ਕਾਸੋ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਨਸ਼ਾ ਤਸਕਰਾਂ ਦੇ ਘਰ ਤੇ ਇਲਾਕਿਆਂ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।